ਹਾਂਜੀ ਭੈਣੋ, ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ। ਇਹ ਸਲਵਾਰ ਹੈਗੀ ਆਪਣੀ ਸੈਂਤੀ ਇੰਚ ਤਿਆਰ। ਇਹ ਸਲਵਾਰ ਦੀ ਆਪਾਂ ਨੇ ਕਟਿੰਗ ਦੋ ਇੰਚ ਵਧਾ ਕੇ ਕਰਨੀ ਆ। ਆਪਾਂ ਪੈਂਤੀ ਇੰਚ ਦੀ ਇਹਦੀ ਕਟਿੰਗ ਕਰ ਰਹੇ ਹਾਂ। ਬੰਦ ਫੋਲਡ ਸਾਈਡ ਇਹ ਉਧਰਲੀ ਸਾਈਡ ਤੇ ਆ, ਖੁੱਲੀ ਵਾਲੀ ਸਾਈਡ ਮੇਰੇ ਕੰਨੀ ਆ। ਇਹ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਆ ਪੈਂਤੀ ਇੰਚ ਦੀ ਕਰਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਪਾਂ ਪੂਰਾ ਕੱਪੜਾ ਫੋਲਡ ਕਰਕੇ ਪੈਂਤੀ ਇੰਚ ਲਾ ਲਿਆ ਜੀ। ਇਹ ਚਾਰ ਤਹਿਾਂ ਦੇ ਵਿੱਚ ਕੱਪੜਾ ਇਹ। ਆਪਾਂ ਇਸ ਤਰ੍ਹਾਂ ਪੈਂਤੀ ਇੰਚ ਕੱਪੜਾ ਲਾ ਲਿਆ ਇਹ। ਇਹ ਆਪਾਂ ਬੈਲਟ ਵਾਸਤੇ ਕੱਪੜਾ ਰੱਖ ਲਿਆ। ਹੁਣ ਆਪਾਂ ਸਾਢੇ ਅੱਠ ਇੰਚ ਇੱਧਰ ਮੂਹਰੀ ਤੇ ਮੂਹਰੀ ਦਾ ਨਿਸ਼ਾਨ ਲਗਾਵਾਂਗੇ। ਖੁੱਲੀ ਵਾਲੀ ਸਾਈਡ ਮੇਰੇ ਕੰਨੀ ਹੈ ਜਿੱਧਰ ਮੈਂ ਕਟਿੰਗ ਕਰ ਰਹੀ ਹਾਂ, ਬੰਦ ਵਾਲੀ ਸਾਈਡ ਉੱਧਰਲੀ ਸਾਈਡ ਦੀ ਆ। ਹੁਣ ਆਪਾਂ ਸਾਢੇ ਅੱਠ ਇੰਚ ਦਾ ਨਿਸ਼ਾਨ ਲਗਾ ਕੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ ਸੋਲਾਂ ਇੰਚ ਦਾ। ਇਹ ਆਪਾਂ ਸੋਲਾਂ ਇੰਚ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਇਹਦੀ ਗੁਲਾਈ ਦੇ ਦਾਂਗੇ ਫੱਟੀ ਦੇ ਨਾਲ। ਫਿਰ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਝੋਲੀ ਆਪਾਂ ਨੇ ਇਹਦੀ ਸੋਲਾਂ ਇੰਚ ਰੱਖੀ ਆ। ਸੋਲਾਂ ਇੰਚ ਝੋਲੀ ਰੱਖ ਕੇ ਜਿਹੜਾ ਇਹ ਕੱਪੜਾ ਨਾਲੋਂ ਆਪਾਂ ਨੇ ਲਾਹਿਆ, ਇਹ ਆਪਾਂ ਆਸਣ ਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਨਾਲ ਲਗਾ ਦੇਣਾ। ਹੁਣ ਆਪਾਂ ਦਸ ਇੰਚ ਰੱਖਾਂਗੇ ਝੋਲੀ। ਇਹ ਆਪਾਂ ਤਾਂ ਪਾ ਰਹੇ ਹਾਂ ਕਿਉਂਕਿ ਆਪਣੀ ਸਲਵਾਰ ਪਿੱਛੋਂ ਕਈ ਭੈਣਾਂ ਦੀ ਚੱਕੀ ਜਾਂਦੀ ਹੈ, ਇਹਦੇ ਨਾਲ ਚੱਕੀ ਨਹੀਂ ਜਾਊਗੀ, ਸਲਵਾਰ ਬਿਲਕੁਲ ਸਟੇਟ ਰਹੂਗੀ ਤੁਹਾਡੀ। ਇਹ ਜਿਹੜਾ ਫਾਲਤੂ ਕੱਪੜਾ ਆਪਾਂ ਉਹਦੀ ਕਟਿੰਗ ਕਰ ਦਾਂਗੇ।
ਹੁਣ ਆਪਾਂ ਨੇ ਜਿਹੜੀ ਬੰਦ ਵਾਲੀ ਸਾਈਡ ਆ ਉਹ ਆਪਦੇ ਕੰਨੀ ਰੱਖ ਕੇ ਇਹਦੀ ਆਪਾਂ ਕਾਟ ਪਾਵਾਂਗੇ। ਆਪਾਂ ਇਹਦੀ ਆਪਾਂ ਉੱਪਰੋਂ ਕਾਟ ਇਹਦੀ ਸਾਢੇ ਤਿੰਨ ਇੰਚ ਦੀ ਪਾਵਾਂਗੇ। ਸਾਢੇ ਤਿੰਨ ਇੰਚ ਦੀ ਆਪਾਂ ਗੁਲਾਈ ਦੇਵਾਂਗੇ ਉੱਪਰਲੀ ਸਾਈਡ ਤੋਂ, ਜਿੱਧਰ ਆਪਾਂ ਬੈਲਟ ਲਗਾਵਾਂਗੇ। ਆਪਾਂ ਇਹਦੀ ਸਾਢੇ ਤਿੰਨ ਇੰਚ ਦੀ ਗੁਲਾਈ ਦੇ ਕੇ ਜਿਹੜੇ ਆਪਣੇ ਗੋਡੇ ਪੈਂਦੇ ਨੇ, ਆਪਣੇ ਗੋਡੇ ਸਾਢੇ ਛੇ, ਕਈ ਵਾਰੀ ਚੌਦਾਂ ਇੰਚ ਭੈਣਾਂ ਪਾਉਂਦੀਆਂ ਨੇ, ਤੇਰਾਂ ਇੰਚ ਦਾ ਗੋਡਾ ਪਾਉਂਦੀਆਂ ਨੇ, ਬਾਰਾਂ ਦਾ ਪਾਉਣੀਆਂ ਪਾਉਂਦੀਆਂ ਨੇ, ਆਪਾਂ ਉੱਥੇ ਤੱਕ ਇਹਦੀ ਕਾਟ ਪਾਵਾਂਗੇ। ਹੁਣ ਆਪਾਂ ਇਹਦਾ ਸੈਂਟਰ ਦਾ ਨਿਸ਼ਾਨ ਲਗਾ ਲਿਆ ਜੀ ਇਹ ਬਲਾਂ ਦਾ। ਇਹ ਆਪਣੀ ਸਲਵਾਰ ਕਟਿੰਗ ਹੋ ਗਈ ਜੀ। ਹੁਣ ਆਪਾਂ ਬੈਲਟ ਕੱਟਾਂਗੇ। ਬੈਲਟ ਦੀ ਕਟਿੰਗ ਕਰਾਂਗੇ ਆਪਾਂ ਛੱਬੀ ਇੰਚ।
ਦੋਸਤ ਨੂੰ ਵੀ।